ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਢਿੱਲਵਾਂ ਪਿੰਡ ਚੋਂ ਬਣਾ ਰਹੇ ਹਾਂ ਜੀ, ਕੋਟਕਪੂਰੇ ਦੇ ਨਾਲ ਢਿੱਲਵਾਂ ਪਿੰਡ ਹੈ। ਇਹ ਫਾਰਮ ਵੀ ਆਪਣੇ ਕੋਲ ਹੀ ਆ, ਦਿਖਾਵਾਂਗੇ। ਇਹ 'ਚ ਸਭ ਤੋਂ ਇੰਟਰਸਟਿੰਗ ਗੱਲ ਆ ਜੀ ਵੀ ਇੱਕ ਆਪਣੀ ਭੈਣ ਚਲਾ ਰਹੀ ਆ ਫਾਰਮ, ਇਹ ਇੱਕ ਲੇਡੀ ਚਲਾ ਰਹੀ ਆ। ਜ਼ਿਆਦਾਤਰ ਮੰਨ ਲਓ ਕੰਮ ਤਾਂ ਕਰਦੇ ਆ ਬਾਈ, ਪਰ ਜ਼ਿਆਦਾਤਰ ਜ਼ਿੰਮੇਵਾਰੀ ਇਹਨਾਂ ਦੀ ਹੈ ਪਸ਼ੂਆਂ ਦੇ ਜੀ। ਪਹਿਲੇ ਪਸ਼ੂ ਤੋਂ ਸ਼ੁਰੂ ਕਰਾਂਗੇ, ਦਿਖਾਵਾਂਗੇ ਤੁਹਾਨੂੰ ਬੱਚੇ। ਆਹ ਕਿਹੜੇ ਦਾ ਜੀ ਪਹਿਲਾਂ ਕੱਟੀ ਹੈ ਜਿਹੜੀ ਆਪਣੀ?
ਇਹ ਰੁਸਤਮ ਬੁੱਲ ਦੀ ਹੈ ਵੀਰੇ।
ਤੇ ਕਿੰਨੀ ਉਮਰ ਹੋ ਗਈ ਇਹਦੀ?
ਇਹ ਇਹਦੀ ਉਮਰ ਅੱਠ ਮਹੀਨੇ ਆ।
ਅੱਠ ਮਹੀਨੇ ਦੀ ਉਮਰ ਹੈ ਜੀ। ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ?
ਇਹਦੀ ਮਾਂ ਥੱਲੇ ਦੁੱਧ ਸੀਗਾ, ਪਹਿਲੇ ਸੂਏ ਤਾਂ ਉਹਨੇ ਦਿੱਤਾ ਸੀਗਾ ਬਾਰਾਂ ਲੀਟਰ, ਚੌ ਫਿਰ ਚੌਦਾਂ ਲੀਟਰ, ਹੁਣ ਤੀਜੇ ਸੂਏ ਗੱਭਣ ਆ ਉਹ।
ਹਾਂਜੀ, ਇਹ ਆਪਾਂ ਨਾਰਮਲੀ ਭਰਾਈ, ਸੈਕਸਡ ਤਾਂ ਨਹੀਂ ਭਰਾਇਆ ਸੀ?
ਨਹੀਂ, ਸੈਕਸ਼ਨ ਨਹੀਂ ਸੀ ਭਰਾਇਆ ਇਹਦੇ, ਨਾਰਮਲੀ ਸੀ।
ਤੇ ਇਹ ਨਾਰਮਲ ਸੀਮਨ ਤੋਂ ਹੀ ਆਈ ਹੈ ਜੀ ਕੱਟੀ। ਵੇਖੋ ਤੁਸੀਂ, ਇਹ ਮੇਰੇ ਹਿਸਾਬ ਨਾਲ ਸਵਾ ਕੁਆਂਟਲ ਦੇ ਨੀਅਰ ਅਬਾਊਟ ਹੋਊਗੀ। ਹਜੇ ਅੱਠ ਮਹੀਨਿਆਂ ਦੀ ਹੋ ਗਈ ਕਿ ਨੌਵਾਂ ਦੀ?
ਅੱਠਾਂ ਦੀ ਹੋ ਗਈ।
ਅੱਠ ਨੌ ਮਹੀਨਿਆਂ ਦੀ ਉਮਰ ਆਈ ਇਹਦੀ। ਦੇਖੋ ਤੁਸੀਂ ਪਹਿਲੀ ਕੱਟੀ, ਚੰਗੇ ਸੀਮਨ ਦਾ ਫਰਕ ਹੈ। ਸੀਮਨ ਚੰਗੇ ਹੀ ਲੱਗੇ ਵੇ ਆ ਸਾਰੇ, ਦੱਸਾਂਗੇ ਤੁਹਾਨੂੰ, ਬਣੇ ਰਹੇ ਜੀ ਵੀਡੀਓ ਨਾਲ। ਆਹ ਵੱਛੀ ਹੈਗੀ ਆ ਇੱਕੀ ਜ਼ੀਰੋ ਪੈਂਤੀ ਦੀ ਜੀ। ਗਾਂ ਬਹੁਤ ਚੰਗੀ ਆ ਜਰਸੀ ਆਪਣੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਐਤਕੀ ਉਹਦੇ ਆਪਾਂ ਕਿਹੜਾ ਲਾਇਆ ਜੀ
ਉਹਦੇ ਸੈਕਸ਼ਨ ਸੀ ਮਨ ਲੱਗਿਆ ਹੋਇਆ ਰੋਮੀਓ ਦਾ।
ਐਤਕੀ ਜਰਸੀ ਦੇ? ਉਹਦੇ ਰੋਮੀਓ ਲੱਗਿਆ। ਹਾਂ, ਆਹ ਦੇਖੋ ਵੱਛੀ। ਆਹ ਗਾਂ ਇਹਨਾਂ ਨੇ ਹੁਣ ਖਰੀਦੀ ਹੈ ਜੀ, ਇਹ ਰਿਪੀਟਰ, ਇਹਦੇ ਸੀਮਨ ਲਾਇਆ ਹੋਇਆ ਸੀ ਵਰਲਡ ਵਾਈਡ ਦਾ ਟਰੰਪ। ਤੁਸੀਂ ਦੇਖੋ ਰਿਪੀਟਰ ਦੇ ਵੀ ਇਹਨਾਂ ਨੇ ਵਧੀਆ ਸੀਮਨ ਲਵਾਇਆ, ਇਹਦੇ ਟਰੰਪ ਲੱਗਿਆ ਹੋਇਆ। ਆਹ ਨੀਲੀ ਰਾਵੀ ਮੱਝ ਇਹਨਾਂ ਦੇ ਇੱਕ ਹੀ ਆ ਜੀ, ਥੋੜ੍ਹੀ ਜਿਹੀ ਚਲੋ ਬਾਹਲੀ ਤਾਂ ਨਹੀਂ ਹਜੇ, ਵੈਸੇ ਨੀਲੀ 'ਚ ਹੀ ਪੈਂਦੀ ਹੈ ਮੱਝ, ਕਿਉਂ ਦੋ ਪੈਰ ਵੀ ਚਿੱਟੇ ਆ ਮਗਰਲੇ, ਅੱਖਾਂ ਬਿੱਲੀਆਂ। ਇਹ ਖਰੀਦੀ ਸੀ ਆਪਾਂ ਜੀ?
ਹਾਂਜੀ ਵੀਰੇ, ਇਹ ਖਰੀਦੀ।
ਇਹਦੇ ਥੱਲੇ ਕਿੰਨਾ ਦੁੱਧ ਆ?
ਇਹਦੇ ਥੱਲੇ ਇਹ ਸੂ ਉਦੋਂ ਤਾਂ ਸੱਜਰ ਨੇ ਤਾਂ ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਵਿਆ, ਹੁਣ ਵੀ ਹਜੇ ਵੀ ਦੋ ਟਾਈਮ ਮਿਲ ਰਹੀ ਹੈ।
ਹਾਂਜੀ,
ਇਹ ਤਿੰਨ ਸਾਢੇ ਤਿੰਨ ਕਿਲੋ ਇੱਕ ਟਾਈਮ ਦਾ ਦੁੱਧ ਹੈਗਾ, ਸੱਤ ਲੀਟਰ ਇਹਦੇ ਥੱਲੇ।
ਠੀਕ। ਕਿਹੜਾ ਸੀਮਨ ਲੱਗਿਆ ਇਹਦੇ ਜੀ?
ਇਹਦੇ ਗੋਲਡਨ ਲੈਂਗੋ ਲੋਂਗੋਵਾਲ ਦਾ, ਨੀਲੀ ਰਾਵੀ ਬੁੱਲ ਦਾ।
ਹਾਂ, ਇਹਦੇ ਅਸੀਂ ਗੋਲਡਨ ਲਾਇਆ ਸੀਗਾ ਜੀ।
ਹਾਂ
ਇਹਦੇ ਨਾਲ ਅੱਗੇ ਬੱਚਾ ਸਹੀ ਨਹੀਂ ਆਇਆ ਸੀ, ਹੈ ਨਾ?
ਹਾਂਜੀ, ਬੱਚਾ ਨਹੀਂ ਸੀ ਸਹੀ।
ਹਾਂ, ਅੱਗੇ ਨੀਲੀ ਰਾਵੀ ਦੇ ਇਹਦਾ ਬੱਚਾ ਸਹੀ ਨਹੀਂ ਆਇਆ, ਫਿਰ ਐਤਕੀ ਅਸੀਂ ਗੋਲਡਨ ਲਾਤਾ ਸੀ ਇਹਦੇ ਵੀ। ਚਲੋ ਕਈ ਵਾਰੀ ਇਨਬਰੀ ਉਹ ਹੋ ਜਾਂਦਾ ਵੀ ਆਪਾਂ ਨੂੰ ਲੈਣ ਦਾ ਨਹੀਂ ਪਤਾ ਹੁੰਦਾ ਪ੍ਰੋਪਰ ਵੀ ਮੱਝ ਆਈ ਕਿੱਥੋਂ ਹੈ। ਆਹ ਮੱਝ ਦੇ ਅੱਜ ਬਿਰਲਾ ਸੀਮਨ ਲਾਇਆ ਜੀ। ਇਹ ਥੋੜ੍ਹਾ ਜਿਹਾ ਰਿਪੀਟ ਕਰ ਗਈ ਹੈ ਮੱਝ ਇੱਕ ਦੋ ਵਾਰੀ, ਹੀਟ ਨਾ ਸਹੀ ਹੋਣ ਕਰਕੇ। ਕਈ ਵਾਰੀ ਹੋ ਜਾਂਦਾ, ਹੀਟ ਸਹੀ ਕੱਢਦੀ ਸੀ ਪਰ ਇਨਫੈਕਸ਼ਨ ਸੀ ਮੱਝ ਦੇ ਅੰਦਰ। ਇਹਦੇ ਦਵਾਈ ਦਵਾਈ ਭਰ ਕੇ ਅੱਜ ਬਿਰਲਾ ਸੀਮਨ ਲਾਤਾ ਜੀ ਕਰਨਵੀਰ ਵਾਲਿਆਂ ਦਾ, ਵਧੀਆ ਟੀਕਾ ਭਰਿਆ ਜੀ। ਤੁਸੀਂ ਟੀਕੇ ਦੇਖਿਓ ਜੇ ਵੀ ਕਿੰਨਾ ਖਰਚਾ ਕੀਤਾ ਤੇ ਪਰ ਐ ਨਹੀਂ ਵੀ ਬਾਹਲੇ ਵਾਰੀ ਟੀਕੇ ਨਹੀਂ ਆਪਾਂ ਕੋਈ ਇੱਕ ਵੱਧ ਤੋਂ ਵੱਧ ਇੱਕ ਵਾਰੀ ਵਾਲਾ ਹੀ ਹੈ ਜੀ, ਦੋ ਵਾਰੀ ਵਾਲਾ ਤਾਂ ਕੋਈ ਆਹੀ ਮੱਝ ਆ ਨਾ ਇਕੱਲੀ।
ਹਾਂਜੀ, ਇੱਕ ਵਾਰੀ ਭਰਾਇਆ, ਦੂਜੀ ਵਾਰ। ਹਾਂਜੀ ਹਾਂਜੀ, ਇਹੀ ਕੱਲੀ ਹੈ।
ਹਾਂ, ਆਹ ਜਰਸੀ ਗਾਂ ਜੀ ਜਿਹਦੀ ਉਹ ਵੱਛੀ ਆ। ਦੇਖੋ ਇਹ ਗਾਂ ਕਿੰਨੇ ਦੀ ਲਈ ਸੀ ਆਪਾਂ ਜੀ?
ਇਹ ਇੱਕ ਤੇਰਾਂ ਦੀ ਲਈ ਸੀ ਬਈ।
ਇੱਕ ਤੇਰਾਂ ਦੀ ਲਈ ਸੀ ਜੀ ਗਾਂ। ਉਦੋਂ ਬਹੁਤ ਰਾਜੀ ਸੀ, ਥੋੜ੍ਹੀ ਜਿਹੀ ਨਾ ਆ ਕੇ ਬਿਮਾਰ ਹੋ ਗਈ, ਇਹਦੇ ਗਲੈਂਡ ਬਣ ਗਿਆ ਇੱਕ ਥੋੜ੍ਹੀ ਜਿਹੀ ਆਹ ਸੀਗੀ, ਇਹਦੇ ਲੇਵੇ ਦੀ ਮਸਟਾਈਟਸ ਹੋ ਗਈ ਸੀ ਗਾਂ ਨੂੰ। ਤੇ ਕਿੰਨਾ ਦੁੱਧ ਦੇਈ ਜਾਂਦੀ ਹੁਣ?
ਇਹ ਇਹਦੇ ਥੱਲੇ ਹੈਗਾ ਬਈ ਵੀਹ ਲੀਟਰ।
ਹੁਣ ਵੀ ਦੇਈ ਜਾਂਦੀ ਹੈ?
ਹਾਂਜੀ ਹਾਂਜੀ, ਵੀਹ ਲੀਟਰ ਆਰਾਮ ਨਾਲ ਹੈਗਾ।
ਹਾਂ, ਵੀਹ ਕਿੱਲੋ ਦੁੱਧ ਦੇਈ ਜਾਂਦੀ ਹੈ ਜੀ। ਇਹਦੇ ਆਪਾਂ ਰੋਮੀਓ ਲਾਇਆ ਜੀ ਉਹਨਾਂ ਦਾ, ਯੂ ਐਲ ਡੀ ਵੀ ਦਾ ਨਾ, ਯੂ ਐਲ ਡੀ ਵੀ ਦਾ ਨਾ ਕਿ ਏ ਬੀ ਐਸ ਦਾ
ਹਾਂਜੀ ਹਾਂਜੀ। ਇਹਦੇ ਜਿੰਗ ਆ, ਜੈਗ ਲਾਇਆ ਹੋਇਆ।
ਜੈਗ ਲਾਇਆ ਹੋਇਆ। ਹਾਂ, ਰੋਮੀਓ ਪਹਿਲਾਂ ਲੱਗਿਆ ਹੋਇਆ ਸੀ, ਇਹਦੇ ਜੈਗ ਲਾਇਆ।
ਹਾਂਜੀ, ਰੋਮੀਓ ਪਹਿਲਾਂ ਹੀ
ਇਹ ਗਾਂ ਦੇ ਦੋ ਵਾਰੀ ਨਹੀਂ, ਇਹਦੇ ਇੱਕ ਵਾਰੀ ਲਾਇਆ ਜੀ। ਇਹਦੇ ਕੋਈ ਸਰਕਾਰੀ ਡਾਕਟਰ ਨਾ, ਵੇਖੋ ਤੁਸੀਂ ਗੱਲ ਅਵੇਅਰਨੈਸ ਦੀ, ਇਹਦੇ ਸਰਕਾਰੀ ਡਾਕਟਰ ਬਰੂਟ ਦਾ ਸੀਮਨ ਲਾ ਗਿਆ ਸੀ ਜੀ, ਕੁਦਰਤੀ ਰਹੀ ਨਹੀਂ ਇਹ।
ਜੈਗ ਲਾਇਆ, ਸੈਕਸ਼ਨ ਸੀਮਨ ਲਾਇਆ।
ਤੇ ਉਹ ਦੇਖੋ ਤੁਸੀਂ ਐਚ ਐਫ ਦਾ ਬੱਚਾ ਕਿੱਥੋਂ ਇਹ ਗਾਂ, ਮੰਨ ਲਓ ਸੂਣ ਵੇਲੇ ਬਹੁਤ ਦਿੱਕਤ ਆਉਣੀ ਸੀ, ਚਲੋ ਕੁਦਰਤੀ ਇਹ ਗਾਂ ਗੱਭਣ ਨਹੀਂ ਹੋਈਗੀ। ਤੇ ਇਹਦੇ ਆਪਾਂ ਜੈਗ ਲਾਇਆ ਏ ਬੀ ਐਸ ਦਾ।
ਪੰਜਾਹ ਜ਼ੀਰੋ ਬਾਹਠ ਦੀ ਆਪ ਆ।
ਹਾਂ, ਇਹ ਪੰਜਾਹ ਜੀਰੋ ਬਾਹਠ ਦੀ ਹੈ ਜੀ, ਇਹ ਪੰਜਾਹ ਜੀਰੋ ਬਾਹਠ ਦੀ ਧੀ ਹੈ ਜੀ।
ਹਾਂਜੀ, ਪੰਜਾਹ ਜ਼ੀਰੋ ਡੈਨਮਾਰਕ।
ਇਹਨਾਂ ਕੋਲੇ ਰਿਕਾਰਡ ਹੈਗਾ, ਉਹ ਬੰਦਿਆਂ ਨੇ ਦੱਸਿਆ ਸੀ ਜਿੱਥੋਂ ਖਰੀਦੀ ਸੀ ਗਾਂ। ਤੇ ਵੀਹ ਕਿੱਲੋ ਦੁੱਧ ਦੇਈ ਜਾਂਦੀ ਹੈ ਹਜੇ ਵੀ। ਨਾਲੇ ਬਹੁਤ ਜ਼ਿਆਦਾ ਗਾਂ ਬਿਮਾਰ ਹੋ ਗਈ ਸੀ, ਨਹੀਂ ਇਹਨੇ ਤੀਹ ਪਲੱਸ ਦੁੱਧ ਦੇਣਾ ਸੀ, ਹੈ ਨਾ, ਆਰਾਮ ਨਾਲ ਹੀ ਦੇਣਾ ਸੀ, ਬਹੁਤ ਵਧੀਆ ਸੀਗੀ ਉਦੋਂ ਇਹ ਗਾਂ।
ਹਾਂਜੀ
ਤੇ ਆਹ ਇਹਦੇ ਅਸੀਂ ਦਸ ਛੇ ਸੌ ਇਕਾਹਠ ਲਾਇਆ ਨਾ, ਸੈਕਸਡ ਲਾਇਆ ਨਾ
ਹਾਂਜੀ। ਨਹੀਂ, ਹਾਂਜੀ, ਸੈਕਸ਼ਨ ਲਾਇਆ।
ਇਹਦੇ ਲਾਇਆ, ਹੁਣ ਹੀ ਲਾਇਆ ਜੀ। ਇਹ ਤਾਂ ਦਿਨ ਟਪਾ ਗਈ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ, ਡੈਂਟ ਪਾ ਗਈ ਇਹ।
ਹਾਂ, ਇਹ ਹਜੇ ਮੱਝ ਸੱਜਰ ਸੂਈ ਸੀਗੀ ਜੀ, ਇਹਦੇ ਹੁਣ ਦਸ ਛੇ ਸੌ ਇਕਾਹਠ ਦਾ ਸੀਮਨ ਲਾਇਆ, ਸੈਕਸਡ ਹੀ ਲਾਇਆ। ਆਲ ਓਵਰ ਟੀਕੇ ਸੈਕਸਡ ਹੀ ਲੱਗੇ ਆ ਜੀ, ਪਰ ਜਿਹੜੇ ਚੰਗੇ ਬੁੱਲਾਂ ਦੇ ਸੀਗੇ, ਜਿਵੇਂ ਤੁਹਾਨੂੰ ਦੱਸਿਆ ਸੀ, ਉਹਦੇ ਗੋਲਡਨ ਤੇ ਇਹਦੇ ਬਿਰਲਾ, ਚਲੋ ਉਹ ਸੈਕਸਡ ਫਿਰ ਆਉਂਦੇ ਨਹੀਂਗੇ। ਤੇ ਉਹਨਾਂ 'ਚ ਮੱਝਾਂ 'ਚ ਘੱਟ ਸੈਕਸਡ ਲਾਇਆ, ਗਾਵਾਂ 'ਚ ਸਾਰੇ ਸੈਕਸਡ ਹੀ ਲੱਗੇ ਵੇ ਆ। ਤੇ ਫਾਰਮ ਮੈਕਸ ਆ ਇਹ ਮੱਝਾਂ ਤੇ ਗਾਵਾਂ ਦਾ। ਆ ਇਹਦੇ ਕਿਹੜਾ ਲਾਇਆ ਜੀ? ਇਹਦੇ ਆਪਾਂ ਦੋ ਤਰ੍ਹਾਂ ਦੇ ਟੀਕੇ ਭਰੇ ਗਏ ਸੀ, ਸ਼ਾਇਦ ਆਪਣੇ ਕੋਲੇ ਹੈ ਨਹੀਂ ਸੀ ਹਨਾ ਇੱਕ ਟੀਕਾ, ਇਹਦੇ ਤਿੰਨ ਟੀਕੇ ਭਰੇ ਗਏ ਸੀ ਨਾ।
ਹਾਂਜੀ ਹਾਂਜੀ। ਇਹਦੇ ਹਾਂਜੀ ਹਾਂਜੀ।
ਇਹ ਚੈੱਕ ਪਾਸ ਕਰਤੀ ਹੈ ਜੀ। ਆਪ ਕਿਹੜੇ ਦੀ ਹੈ ਇਹ?
ਆਪ ਦਾ ਰਿਕਾਰਡ ਨਹੀਂ ਵੀਰੇ, ਮੱਝ ਲਿਆਂਦੀ ਸੀ, ਉਹਦੇ ਮਗਰ ਆਈ ਸੀ ਕੱਟੀ।
ਉਹਦੇ ਮਗਰ ਆਈ ਸੀ। ਇਹਦੇ ਹੁਣ ਕਿਹੜਾ ਲਾਇਆ ਪਿਆ ਇਹਦੇ?
ਇਹ ਹਰਿਆਣੇ ਚੋਂ ਲਿਆਂਦੀ ਸੀ।
ਇਹਦੇ ਬੁਲਟ ਤੇ
ਇਹਦੇ ਬੁਲਟ ਤੇ ਟਰੰਪ
ਨਹੀਂ, ਬੁਲਟ ਤੇ ਉਹ ਲਾਏ ਆ, ਦੋ ਸੀਮਨ ਲੱਗੇ ਆ ਜੀ ਇਹਦੇ ਦੋ ਤਰ੍ਹਾਂ ਦੇ, ਸ਼ੇ- ਸ਼ੇਰੇ ਪੰਜਾਬ ਦੇ ਬੁਲਟ ਸੀ ਸ਼ਾਇਦ। ਇਹਦੇ ਸਾਨੂੰ ਕਨਫਰਮ ਨਹੀਂ ਗਾ, ਲਿਖਿਆ ਹੋਇਆ ਹੂੰ ਟੀਕਾ। ਆਹ ਕਿਹੜੇ ਟੀਕੇ ਦੀ ਹੈ ਜੀ?
ਇਹ ਕੱਟਾ ਵੀਰੇ।
ਕਿਹੜੇ ਟੀਕੇ ਦਾ ਇਹ?
ਇਹ ਹੈਗਾ ਇਹ
ਇਹ ਵੀ ਮੈਨੂੰ ਲੱਗਦਾ ਨਹੀਂ ਰਿਕਾਰਡ ਆ ਨਾ ਰੱਖਿਆ ਤੁਸੀਂ।
ਨਹੀਂ, ਰਿਕਾਰਡ ਹੈਗਾ ਵੀਰੇ, ਦੂਸਰੀ ਕਾਪੀ ਤੇ ਲਿਖਿਆ ਹੋਇਆ।
ਤੇ ਇਹ
ਇਹ ਮਗਰ ਆਈ ਸੀ ਮੱਝ ਦੇ, ਇਹਦਾ ਕੋਈ ਰਿਕਾਰਡ ਨਹੀਂ ਆਪਣੇ ਕੋਲ।
ਇਹ ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹ ਸਾਲ ਤੋਂ ਉੱਤੇ ਆ।
ਹਾਂ, ਤੁਸੀਂ ਇਹਨਾਂ ਨੂੰ ਪ
ਇਹ ਬਸ ਗਿਆਰਾਂ ਕੁ ਮਹੀਨਿਆਂ ਲਾ ਲਓ, ਤੇਰਾਂ ਮਹੀਨਿਆਂ ਦੀ ਆ।
ਤੇਰਾਂ ਮਹੀਨਿਆਂ ਦੀ ਹੈ, ਠੀਕ ਹੈ, ਠੀਕ ਹੈ।
ਹਾਂਜੀ
ਇਹ ਥੋੜ੍ਹੀ ਜਿਹੀ ਮੰਨ ਲਓ ਨੋਰਮਲ ਟੀਕੇ ਦੀ ਕਰਕੇ ਹੈ, ਵੈਸੇ ਸੇਵਾ ਤਾਂ ਬਰਾਬਰ ਹੀ ਹੈ।
ਹਾਂਜੀ
ਜਿਵੇਂ ਉਹ ਕੱਟੀ ਤੁਸੀਂ ਦੇਖ ਲਓ ਹੁਣ, ਉਹ ਮੈਨੂੰ ਲੱਗਦਾ ਇਦੋਂ ਅੱਪ ਹੋਈ ਪਈ ਹੈ ਹਨਾ, ਉਹ ਇਦੋਂ ਅੱਧੀ ਆ।
ਹਾਂਜੀ ਹਾਂਜੀ।
ਤੁਸੀਂ ਇਹ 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 ਸੇਲ ਕਰਨੀ ਹੈ?
ਹੁਣ ਇਹ ਸੇਲ ਕਰਨੀ ਹੈ ਵੀਰੇ। ਹਾਂਜੀ, ਸੇਲ ਕਰਨੀ ਹੈ।
ਅੱਛਾ, ਇਹ ਸੇਲ ਕਰਨੀ ਹੈ ਜੀ, ਇਹ ਚੀਜ਼ ਦਾ ਧਿਆਨ ਰੱਖ ਲਿਓ ਜੀ। ਕਿੰਨਾ ਦੁੱਧ ਹੈ ਇਹਦੀ ਮਾਂ ਥੱਲੇ?
ਇਹਦੀ ਮਾਂ ਥੱਲੇ ਸੋਲਾਂ ਲੀਟਰ ਇਹਦੇ ਸੱਜਰ ਨੇ ਦਿੱਤਾ, ਹੁਣ ਸੱਤ ਲੀਟਰ ਦੇਈ ਜਾਂਦੀ ਆ।
ਚਲੋ ਬਸ ਸਹੀ ਹੈ ਜੀ। ਇਹਦੇ ਤਾਂ ਵੈਸੇ ਮੇਰੇ ਕੋਲ ਗਾਹਕ ਵੀ ਹੈਗਾ ਤੇ ਚਲੋ ਫਿਰ ਵੀ ਕਿਸੇ ਦੇ ਪਸੰਦ ਆਈ ਤਾਂ ਦੱਸਿਓ ਜੇ, ਮੈਨੂੰ ਕਾਲ ਕਰਿਓ ਜੇ। ਤੇ ਆਹ ਵੈੜ ਜੀ ਫੁੱਲ ਰਿਪੀਟਰ ਸੀ ਜਦੋਂ ਮੈਂ ਆਉਣ ਲੱਗਿਆ, ਤੇ ਇਹ ਗੱਭਣ ਆ ਹੁਣ। ਇਹ ਨੋਰਮਲ ਸੀਮਨ ਤੋਂ ਹੀ ਆ ਨਾ, ਜਿਹਦੇ ਆਪਾਂ ਏ ਬੀ ਐਸ ਦਾ ਲਾਇਆ ਸੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਸੇਵਾ ਦੇਖੋ ਤੁਸੀਂ, ਜਿਵੇਂ ਆਪਾਂ ਮੈਂ ਤੁਹਾਨੂੰ ਦੱਸਿਆ ਵੀ ਆਪਣੀ ਭੈਣ ਹੀ ਕੰਮ ਕਰ ਰਹੀ ਹੈ ਇੱਥੇ, ਕੋਈ ਐ ਨਹੀਂ ਬਾਈ ਚਲੋ ਪੈਲੀ ਪੂਲੀ ਠੇਕੇ ਤੇ ਲਈ ਵੀ ਆ, ਜ਼ਿਆਦਾ ਕੰਮ ਬਾਈ ਨੂੰ ਰਹਿੰਦਾ, ਪਰ ਜ਼ਿਆਦਾਤਰ ਇਹੀ ਸੰਭਾਲਦੇ ਆ ਫਾਰਮ ਨੂੰ ਤੇ ਇਹਨਾਂ ਨੂੰ ਹੀ ਸ਼ੌਂਕ ਹੈ। ਇਹਨਾਂ ਨੇ ਆਪਦੀ ਜਿੱਦ ਨਾਲ ਦੋ ਪਸ਼ੂਆਂ ਤੋਂ ਇੱਥੇ ਲਿਆਂਦਾ ਕੰਮ, ਤੇ ਜੇ ਕਰਨਾ ਤਾਂ ਵੀ ਕਰ ਵੀ ਸਕਦੇ ਆ, ਕੋਈ ਐ ਨਹੀਂ ਵੀ ਬੁੜੀਆਂ ਇਕੱਲੀ ਸਿਲਾਈ ਕਰ ਸਕਦੀਆਂ। ਦੇਖ ਲਓ ਤੁਸੀਂ, ਵਧੀਆ ਫਾਰਮ ਹੈ ਇਹਨਾਂ ਦਾ। ਆਹ ਕਿਹੜੇ ਟੀਕੇ ਦੀ ਹੈ ਜੀ?
ਇਹ ਸੱਤਰ ਪੰਜ ਸਤੱਤਰ ਦੀ ਵੀਰੇ।
ਆਹ ਸੱਤਰ ਪੰਜ ਸਤੱਤਰ ਆ ਜੀ, ਆਪਣੇ ਹੀ ਸੀਮਨ ਲੱਗਿਆ ਸੀਗਾ ਇਹ। ਤੇ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ ਚਾਰਾਂ ਸਾਢੇ ਚਾਰਾਂ ਮਹੀਨੇ ਦੀ ਗੱਭ ਵੀਰੇ।
ਆਹ ਬਰੀਡ ਹੁੰਦੀ ਹੈ ਜੀ, ਵੇਖੋ ਤੁਸੀਂ, ਹਜੇ ਚਾਰ ਮਹੀਨਿਆਂ ਦੀ ਗੱਭਣ ਹੈ ਇਹ।
ਅਠਾਈ ਨੌ ਨੂੰ ਟੀਕਾ ਭਰਿਆ ਸੀ ਦੋ ਹਜ਼ਾਰ ਚੌਵੀ।
ਅਠਾਈ ਨੌ ਦੋ ਹਜ਼ਾਰ ਚੌਵੀ ਦਾ ਇਹਦੇ ਟੀਕਾ ਭਰਿਆ ਜੀ। ਦੇਖੋ ਤੁਸੀਂ ਕਿੰਨੇ ਚਿਰ ਦੀ ਗੱਭ ਹੋ ਗਈ ਹੈ, ਮੰਨ ਲਓ ਪੰਜ ਕੁ ਮਹੀਨਿਆਂ ਦੇ ਨੀਅਰ ਅਬਾਊਟ ਹੈ।
ਹਾਂਜੀ।
ਤੇ ਥਣ ਵੇਖ ਲਓ ਤੁਸੀਂ, ਐ ਪਸ਼ੂ ਨਾਰਮਲ ਪਸ਼ੂ ਐ ਮੇਰੇ ਹਿਸਾਬ ਨਾਲ ਛੇ ਸੱਤ ਮਹੀਨਿਆਂ ਦੇ, ਸੱਤ ਮਹੀਨਿਆਂ ਤੇ ਜਾ ਕੇ ਲੇਵਾ ਪੱਟਦਾ, ਸੱਤਾਂ ਤੇ ਵੀ ਨਹੀਂ ਪੱਟਦਾ ਗਾ, ਅੱਠ ਨੌ ਮਹੀਨਿਆਂ ਦਾ ਅੱਠਾਂ ਤੇ ਹੀ ਪੱਟੂਗਾ, ਹਨਾ। ਆਹ ਦੇਖ ਲਓ ਤੁਸੀਂ, ਇਹ ਹੁਣ ਪੰਦਰਾਂ ਸੋਲਾਂ ਕਿੱਲੋ ਦੁੱਧ ਤਾਂ ਰੱਬ ਦੇਊਗੀ, ਆਰਾਮ ਨਾਲ ਹੀ ਦੇਊਗੀ ਜੀ। ਇਹਦੀ ਮਾਂ ਥੱਲੇ ਕਿੰਨਾ ਸੀ?
ਇਹਦੀ ਮਾਂ ਥੱਲੇ ਤਾਂ ਬਹੁਤ ਸੀ ਵੀਰੇ ਦੁੱਧ।
ਉਹੀ ਹੈ ਨਾ, ਆਹ ਇਹਦੀ ਮਾਂ ਜੀ ਜਿਹਦੇ ਅੱਜ ਬਿਰਲਾ ਲਾਇਆ ਆਪਾਂ।
ਹਾਂਜੀ, ਜਿਹੜੀ ਆ ਇਹਦੀ ਮਾਂ ਥੱਲੇ ਤਾਂ ਬਹੁਤ, ਇਹ ਤਾਂ ਤੋਕੜ ਵੀ ਪੰਜ ਦਸ ਲੀਟਰ।
ਇਹ ਇਹਨਾਂ ਦੀ ਪਹਿਲੀ ਮੱਝ ਹੈ ਜੀ, ਹਨਾ?
ਹਾਂਜੀ ਹਾਂਜੀ।
ਪਹਿਲੀ ਹੈ ਨਾ? ਹਾਂ, ਇਹਨਾਂ ਨੇ ਖਰੀਦੀ ਦਾ ਮੁੱਲ ਸੀ, ਇਹ ਪਹਿਲੀ ਮੱਝ ਹੈ ਇਹਨਾਂ ਦੀ, ਤੇ ਇਹਦੇ ਤੋਂ ਹੀ ਆਪਾਂ ਇੱਥੇ ਆਏ ਆ। ਦੇਖ ਲਓ ਤੁਸੀਂ, ਚਲੋ ਪਸ਼ੂ ਤਾਂ ਖਰੀਦੇ ਵੇ ਆ ਤੇ ਪਰ ਬਹੁਤ ਘਰ ਦੇ ਵੀ ਆ, ਝੋਟੀਆਂ ਸਾਰੀਆਂ ਘਰ ਦੀਆਂ ਹੀ ਆ ਆਪਣੀਆਂ।
ਆਹ ਫੜ,
ਇਹ ਕਿਹੜਾ ਸੀ?
ਆ ਭੈਰੋ ਖੁੰਗੜ ਦੀ ਹੈ ਵੀਰੇ।
ਇਹ ਸੀਗਾ ਭੈਰੋਂ ਖੁੰਗੜ ਜੀ, ਅਰਜਨ ਖੁੰਗੜ ਦਾ ਬੱਚਾ ਭੈਰੋਂ ਖੁੰਗੜ। ਇਹ ਵੀ ਚੈੱਕ ਪਾਸ ਕਰਦੀ ਹੈ ਜੀ, ਗੱਭਣ। ਇਹਦੇ ਕਿਹੜਾ ਲਾਇਆ ਆਪਾਂ? ਦੇਖਿਓ, ਕੋਈ ਵੀ ਟੀਕਾ ਨਾਰਮਲ ਨਹੀਂ ਲੱਗਿਆ ਜੀ ਕਿਸੇ ਪਸ਼ੂ ਦੇ ਵੀ। ਉਹ ਥੋੜ੍ਹੀ ਜਿਹੀ ਗਾਂ ਰਿਪੀਟ ਕਰਦੀ ਸੀ ਪਹਿਲਾਂ।
ਦਸ ਤਿਹੱਤਰ ਲੱਗਿਆ ਵੀਰੇ ਇਹਦੇ, ਦਸ ਤਿਹੱਤਰ।
ਹੈ ਦਸ ਤਿਹੱਤਰ, ਹਾਂ, ਇਹਦਾ ਇਹ ਆਉਂਦਾ H C I R B ਦਾ ਟੀਕਾ ਹੁੰਦਾ ਜੀ, ਉਹ ਦਸ ਤਰਵੰਜਾ,
ਹਾਂਜੀ। ਨਾ, ਦਸ ਤਰਵੰਜਾ। ਹਾਂਜੀ।
ਦਸ ਤਰਵੰਜਾ ਲੱਗਿਆ ਜੀ, ਦਸ ਤਰਵੰਜਾ ਲੱਗਿਆ ਸੀ I R B ਦਾ ਟੀਕਾ, ਬਹੁਤ ਵਧੀਆ ਇਹਦੇ ਵੀ। ਠੀਕ ਆ। ਆਹ ਕੱਟੀ ਜੀ, ਇਹ ਲక్ష్ਮੀ ਵਾਲਿਆਂ ਦੀ, ਇਹ ਲక్ష్ਮੀ dairyfarm ਦੀ ਕੋਹੇ ਨੂਰ ਦੀ ਹੈ ਜੀ।
ਇਹ ਕੋਹੀਨੂਰ ਦੀ ਹੈ। ਹਾਂਜੀ।
ਇਹਦੀ ਮਾਂ ਦਾ ਰਿਕਾਰਡ ਜੀ।
ਇਹਦੀ ਮਾਂ ਥੱਲੇ ਵੀ ਦੁੱਧ ਬਹੁਤ ਆ ਵੀ, ਅਠਾਰਾਂ ਲੀਟਰ ਆਰਾਮ ਨਾਲ ਦੇਈ ਜਾਂਦੀ ਆ। ਹੁਣ ਦੂਜੇ ਸੂਏ ਸੂਈ ਆ, ਕੱਟਾ ਦਿੱਤਾ ਸੀਗਾ, ਤੇ ਹੁਣ ਵੀ ਵਧੀਆ ਦੁੱਧ ਦੇਈ ਜਾਂਦੀ ਹੈ ਇਹ।
ਅੱਛਾ, ਠੀਕ ਹੈ ਜੀ, ਠੀਕ ਆ। ਇਹ ਨਾਟ ਫੋਰ ਸੇਲ ਹੈ ਜੀ, ਹੋਰ ਕੋਈ ਪਸ਼ੂ ਸੇਲ ਨਹੀਂਗਾ।
ਹਾਂਜੀ।
ਆਹ ਅਸੀਂ ਨਜ਼ਰ ਵੱਟੂ ਲਿਆਂਦਾ ਵਾ ਜੀ ਆਪਦੇ ਫਾਰਮ ਵਾਸਤੇ। ਇਹਨਾਂ ਨੇ ਹੁਣ ਲਿਆਂਦੀ ਸੀ, ਆਹ ਦੋ ਗਾਵਾਂ ਨੇ ਇਹਨਾਂ ਨੂੰ ਫ੍ਰੀ ਆਈ ਸੀ, ਤਾਂ ਲਾਹਾ ਕੱਟ ਕੇ ਵੀ ਚੱਲ ਲੈ ਜਾਈਏ। ਪਰ ਇਹ ਆਪਣੀ ਆਪ ਦੀ ਬਰੀਡ ਨਹੀਂ ਗੀ ਜੀ, ਇਹ ਨਾ ਕਹੋ ਜੀ ਵੀ ਇਹ ਮਾੜੀ ਹੈ ਤਾਂ ਨਹੀਂ ਬਰੀਡ, ਤੁਹਾਨੂੰ ਆਪ ਪਸ਼ੂ ਹੀ ਦੱਸਦੇ ਆ। ਇਹਨਾਂ ਦੇ ਪਸ਼ੂਆਂ 'ਚ ਉਹ 'ਚ ਫਰਕ ਦੇਖ ਲਓ। ਆਹ ਗਾਂ ਇਹ ਰਿਪੀਟਰ ਹੈ ਨਾ, ਇਹ ਰਿਪੀਟਰ ਹੈ ਜੀ, ਇੰਨੀ ਕੁ ਰਿਪੀਟਰ ਆ ਵੀ ਦੁੱਧੋਂ ਜਾ ਚੁੱਕੀ ਹੈ।
ਇਹ ਇਹ ਰਿਪੀਟਡ ਆ ਵੀਰੇ। ਹਾਂਜੀ। ਇਹਦੇ ਹੁਣ ਕਿੱਟ ਲਾਵਾਂਗੇ।
ਇਹਦੇ ਕਿੱਟ ਲਾ ਕੇ ਇਹਦਾ ਕਰਾਂਗੇ ਟਰੀਟਮੈਂਟ ਤੇ ਅੱਗੇ ਤੁਹਾਨੂੰ ਦੱਸਾਂਗੇ ਵੀ ਇਹਨਾਂ ਨੇ ਕੀ ਕਰਨਾ। ਹੁਣ ਤਾਂ ਆਹ ਚਾਦਰਾਂ ਹੀ ਪਾਈਆਂ ਹੋਈਆਂ, ਗਰਮੀ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਪਸ਼ੂਆਂ ਨੂੰ, ਤੇ ਮੱਝਾਂ ਕਰਕੇ ਥੋੜ੍ਹੀ ਜਿਹੀ ਘੱਟ ਪ੍ਰੋਬਲਮ ਹੈ ਇਹਨਾਂ ਦੇ। ਤੇ ਇੱਧਰ ਬਾਹਰ ਬਣਾਉਣਗੇ ਜੀ ਫਾਰਮ, ਇਹ ਦਿਖਾਉਣੇ ਆ। ਆਵੇ ਦਿਨੇ ਇੱਥੇ ਬੰਨ੍ਹ ਦਿੰਦੇ ਆ ਪਸ਼ੂ ਜੀ ਇਹ।
ਖੇਤ 'ਚ ਘਰ ਆ ਨਾ, ਕੋਈ ਦਿੱਕਤ ਆਉਂਦੀ ਨਹੀਂ ਹਜੇ। ਇੱਥੇ ਹੀ ਪਾਉਣਾ ਜੀ ਸ਼ੈੱਡ ਆਪਾਂ ਹਨਾ?
ਹਾਂਜੀ, ਇੱਥੇ ਵੀਰੇ ਉਹ ਵੀ ਇੱਟਾਂ ਸਟਾਈਆਂ ਵੀਆਂ ਤੇ ਇਹ ਵਲਗਣ ਕਰਕੇ ਖੁੱਲਾ ਸਿਸਟਮ ਹੀ ਬਣਾਵਾਂਗੇ।
ਹਾਂ, ਖੁੱਲ੍ਹਾ ਹੀ ਬਣਾਵਾਂਗੇ।
ਖੁੱਲਾ ਹੀ ਸਿਸਟਮ।
ਅੱਛਾ, ਸਾਰਾ ਖੁੱਲ੍ਹਾ ਹੀ ਛੱਡੋਗੇ ਹੈਂ?
ਹਾਂਜੀ, ਆ ਖੁੱਲਾ ਹੀ ਛੱਡਣਾ ਸਾਰਾ।
ਮੱਝਾਂ ਗਾਵਾਂ ਦੋਵੇਂ ਹੀ ਰੱਖੋਗੇ?
ਮੱਝਾਂ ਗਾਵਾਂ ਦੋਵੇਂ ਹੀ ਰੱਖਾਂਗੇ।
ਹਾਂ, ਫਿਰ ਚਲੋ ਅੱਡ ਅੱਡ ਪਾਰਟੀਸ਼ਨ ਕਰ ਦਿਆਂਗੇ, ਮੱਝਾਂ ਕਈ ਵਾਰੀ ਮਾਰ ਦੀਆਂ ਹਨਾ।
ਹਾਂਜੀ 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 ਹਾਂਜੀ।
ਤੇ ਪਰ ਇੱਧਰ ਬਣਾਉਣਗੇ ਜੀ। ਤੇ ਸਭ ਤੋਂ ਵਧੀਆ ਗੱਲ ਦੇਖੋ ਤੁਸੀਂ, ਇਹਨਾਂ ਨੇ ਆਪਦੇ ਮੰਨ ਲਓ ਮਦਰ ਇਨ ਲਾ ਆਪਦੀ ਸੱਸ ਦੇ ਨਾਂ 'ਤੇ ਫਾਰਮ ਦਾ ਨਾਂ ਰੱਖਣਾ ਜੀ, ਪ੍ਰੀਤਮ ਡੇਅਰੀ ਫਾਰਮ। ਤੇ ਮੈਂ ਤੁਹਾਨੂੰ ਫੇਰ ਦੱਸ ਦਿਆਂ ਵੀ ਜ਼ਰੂਰੀ ਨਹੀਂ ਗਾ ਵੀ ਜਿਹੜੀਆਂ ਲੇਡੀਜ਼ ਆ ਉਹ ਸਿਲਾਈ ਕਰ ਸਕਦੀਆਂ। ਕੰਮ ਫਾਰਮ ਦਾ ਦੇਖ ਲਓ ਤੁਸੀਂ, ਇਹਨਾਂ ਕਰਕੇ ਹੀ ਆ। ਟੀਕਾ ਨਹੀਂ ਇਹ ਮਾੜਾ ਭਰਾਉਂਦੇ ਕਦੇ ਵੀ, YouTube ਤੋਂ ਕਿਤੋਂ ਵੀ ਦੇਖਣ, ਇਹਨਾਂ ਨੂੰ ਟੀਕਿਆਂ ਬਾਰੇ ਸਾਰਿਆਂ ਬਾਰੇ ਪਤਾ ਜੀ। ਇਹਨਾਂ ਨੇ ਦੱਸ ਦੱਸ ਕੇ ਹੀ ਟੀਕੇ ਭਰਾਏ ਆ, ਕੋਈ ਐ ਨਹੀਂ ਆਪਾਂ ਆਪਦੀ ਮਰਜ਼ੀ ਨਾਲ ਟੀਕੇ ਭਰੇ ਆ। ਤੇ ਕਰਿਓ ਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ, ਕਮੈਂਟ ਕਰਕੇ ਦੱਸਿਓ ਜੇ ਕਿਵੇਂ ਲੱਗੀ ਗੱਲ। ਆਵੇ ਹਜੇ ਤਾਂ ਇੱਥੋਂ ਚਾਦਰਾਂ ਕਰਕੇ ਹੀ ਹੈ ਜੀ, ਥੋੜ੍ਹਾ ਜਿਹਾ ਨਾ ਗਰਮੀ 'ਚ ਥੋੜ੍ਹੀ ਦਿੱਕਤ ਆਊਗੀ। ਮੈਂ ਹੀ ਇਹਨਾਂ ਨੂੰ ਕਿਹਾ ਵੀ ਆਪਾਂ ਵਧਾਵਾਂਗੇ ਫਾਰਮ। ਆਹ ਸਾਰਾ ਕਿੰਨਾ ਥਾਂ ਜੀ ਆਪਣਾ, ਕਿੰਨਾ ਕੁ ਹੋਊ ਇਹ, ਕਿੰਨੇ ਬਾਏ ਕਿੰਨੇ ਦਾ?
ਆਹ ਕੰਧ ਕੱਢ ਦਿਆਂਗੇ। ਨਹੀਂ, ਮੈਨੂੰ ਨਹੀਂ ਅੰਦਾਜ਼ਾ।
ਮੇਰੇ ਹਿਸਾਬ ਨਾਲ ਇਹ ਪੱਚੀ ਬਾਏ ਪੰਜਾਹ ਕੁ ਦਾ ਹੋਊਗਾ ਜੀ। ਤੇ ਜਿਹਦੇ 'ਚ ਚਲੋ ਪਸ਼ੂ ਖੜ੍ਹੇ ਵਧੀਆ ਹੈ, ਕੋਈ ਦੁਖੀ ਨਹੀਂ ਗੇ, ਪਸ਼ੂ ਵਧੀਆ ਖੜ੍ਹੇ ਆ, ਪਰ ਸਿਆਲ 'ਚ ਨਹੀਂ ਕੋਈ ਦਿੱਕਤ ਆਈ, ਗਰਮੀ 'ਚ ਦਿੱਕਤ ਆਊਗੀ। ਅੱਗੇ ਵਧਾਵਾਂਗੇ, ਤੁਹਾਨੂੰ ਫਾਰਮ ਨਵਾਂ ਵੀ ਦਿਖਾਵਾਂਗੇ ਜੀ। ਧੰਨਵਾਦ ਜੀ, ਕਮੈਂਟ ਕਰਕੇ ਦੱਸਿਓ ਜੇ ਕਿਵੇਂ ਲੱਗੀ ਵੀਡੀਓ, ਤੇ ਫਿਰ ਚੈਨਲ ਨੂੰ ਕਰਿਓ ਜੀ ਆਪਣੇ ਨੂੰ ਸਬਸਕ੍ਰਾਈਬ। ਧੰਨਵਾਦ ਜੀ।